ਪਿੱਛੇ ਵਾਲੀ ਲਾਈਨ 'ਚ ਆ ਜਾਓ, ਕਿਉਂਕਿ ਕੋਈ ਵੀ ਨਾ ਥੋੜਾ ਚੰਗਾ ਲੱਗਦਾ ਤਰਤੀਬ ਨਾਲ। ਤੇ ਇਹ ਥੋੜਾ ਜਿਹਾ ਜਦੋਂ ਵੀ ਆਪਾਂ ਫਲੈਗ ਦੀ ਰਸਮ ਕਰਾਂਗੇ ਤੇ ਆਪਣੇ ਆਪ ਅਗਲੇ 5-4 ਮਿੰਟ ਦੇ ਵਿੱਚ ਹੀ ਆਪਾਂ ਮੰਨ ਲਓ ਕਿ ਇਹ ਰਸਮ ਕਰਨੀ ਹੈ ਤੇ ਆਪਣਾ ਜਿਹੜੇ ਹਿਸਾਬ ਨਾਲ ਦੱਸਿਆ ਉਸ ਹਿਸਾਬ ਨਾਲ ਖੜੇ ਹੋਣਾ, ਠੀਕ ਆ ਜੀ। ਕਾਸ਼ਨ ਮਿਲੂਗਾ, ਪਹਿਲਾਂ ਸਾਵਧਾਨ ਹੋਣਾ, ਖੜੇ ਹੋ ਕੇ ਫਿਰ ਓਨਾ ਚਿਰ ਸਲੂਟ ਹੋਊਗਾ, ਫਿਰ ਸਲੂਟ ਡਾਊਨ ਹੋਊਗਾ ਤੇ ਫਿਰ ਹੱਥ ਡਾਊਨ ਕਰਨਾ। ਇਹ ਥੋੜਾ ਜਿਹਾ ਧਿਆਨ 'ਚ ਦੋ ਚਾਰ ਗੱਲਾਂ ਰੱਖ ਲਿਓ ਜੀ, ਠੀਕ ਹੈ ਜੀ। ਓਕੇ ਜੀ, ਧੰਨਵਾਦ।
ਇੱਧਰ ਦੀ ਵੀਰ ਘੁੰਮੋ।
ਨਹੀਂ ਆਏ।
ਨਹੀਂ।
ਉੱਚੇ ਬੋਲੋ।
ਤੁਸੀਂ ਇਸ ਸਮਾਗਮ ਦੇ ਵਿੱਚ ਆਏ ਹੋ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਵੱਲੋਂ ਤੁਹਾਡੇ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ, ਜੀ ਆਇਆਂ, ਜੀ ਆਇਆਂ ਆਖਿਆ ਜਾਂਦਾ ਹੈ ਅਤੇ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਕੈਪਟਨ ਗਿੱਲ ਸਾਹਿਬ, ਬਹੁਤ ਹੀ ਸਤਿਕਾਰਯੋਗ ਚੇਅਰਮੈਨ ਮੋਹਨ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਕੈਪਟਨ ਸਰਜੀਤ ਸਿੰਘ ਜੀ ਗਿੱਲ ਪ੍ਰਧਾਨ ਸਾਹਿਬ, ਬਹੁਤ ਹੀ ਸਤਿਕਾਰਯੋਗ ਸਰਦਾਰ ਹਰਜੀਤ ਸਿੰਘ ਜੀ ਪ੍ਰਧਾਨ ਬਾਘਾ ਪੁਰਾਣਾ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਮਾਣੂਕੇ ਪਿੰਡ ਦੇ ਸਾਬਕਾ ਸੈਨਿਕ ਤੇ ਜਿਹੜੇ ਮੌਜੂਦਾ ਸੈਨਿਕ ਹੈ, ਅੱਜ ਬਾਰਡਰਾਂ ਦੇ ਉੱਤੇ ਆਪਣੀ ਸੇਵਾ ਨਿਭਾ ਰਹੇ ਹੈ, ਤੇ ਬਹੁਤ ਹੀ ਸਤਿਕਾਰਯੋਗ ਸਾਡੀਆਂ ਵੀਰ ਨਾਰੀਆਂ, ਸਾਰਿਆਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਤਰ੍ਹਾਂ ਦੱਸਿਆ ਗਿਆ ਹੈ ਕਿ ਅਸੀਂ ਆਪਣਾ 76ਵਾਂ ਸੰਵਿਧਾਨ ਦਿਵਸ, ਗਣਤੰਤਰ ਦਿਵਸ ਮਨਾ ਰਹੇ ਹਾਂ ਔਰ ਇਹ ਸੰਵਿਧਾਨ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਲਿਖਿਆ ਸੀਗਾ ਔਰ ਉਹਨਾਂ ਨੇ ਗੁਰੂਆਂ ਦੀਆਂ ਬਾਣੀਆਂ ਤੋਂ ਪ੍ਰੇਰਿਤ ਹੋ ਕੇ ਇਹ ਸੰਵਿਧਾਨ ਲਿਖਿਆ ਸੀ। ਇਹ ਸੰਵਿਧਾਨ ਦੁਨੀਆ ਦਾ ਸਭ ਤੋਂ ਵਧੀਆ ਸੰਵਿਧਾਨ ਹੈ, ਜਿਹਦੇ ਵਿੱਚ ਸਾਰੇ ਧਰਮਾਂ ਦਾ ਸਤਿਕਾਰ, ਹਰ ਇੱਕ ਜਾਤੀ ਦਾ ਸਤਿਕਾਰ, ਹਰ ਇੱਕ ਵਰਗ ਦਾ ਸਤਿਕਾਰ ਔਰ ਹਰ ਇੱਕ ਨੂੰ ਵਧਣ ਫੁੱਲਣ ਦਾ ਇਕੁਅਲ ਅਧਿਕਾਰ, ਕਾਨੂੰਨੀ ਹੋਵੇ, ਚਾਹੇ ਡਾਕਟਰੀ ਹੋਵੇ, ਚਾਹੇ ਨੌਕਰੀ ਹੋਵੇ, ਸਭ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਸੀਗਾ। ਸਾਡੇ ਸੰਵਿਧਾਨ ਦੇ ਵਿੱਚ ਕਾਫੀ ਸਮੇਂ-ਸਮੇਂ ਦੇ ਉੱਤੇ ਅਮੈਂਡਮੈਂਟ ਹੁੰਦੀਆਂ ਰਹੀਆਂ। ਅੱਜ ਜਿਹੜੀ ਸਾਡੇ ਸੰਵਿਧਾਨ ਦੀ ਖੁਸ਼ਬੂ ਹੈ, ਉਹ ਉਨੀ ਸੋਹਣੀ ਨਹੀਂ ਰਹੀ, ਕਿਉਂਕਿ ਬਹੁਤ ਥਾਈਂ ਸਾਡੇ ਜਿਹੜੇ ਸਿਆਸੀ ਨੇਤਾ ਹੈ, ਉਹ ਜ਼ਹਿਰ ਫੈਲਾਉਣ ਦੀ ਜਾਂ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰਦੇ ਹੈ।
ਪਹੁੰਚੇ ਹੋਏ ਸਾਡੇ ਮੁੱਖ ਮਹਿਮਾਨ ਕਰਨਲ ਦਰਸ਼ਨ ਸਿੰਘ ਸਮਾਧ ਭਾਈ ਤੇ ਹੋਰ ਸਾਰੇ ਜਿੰਨੇ ਵੀ ਸੰਸਥਾਵਾਂ ਦੇ ਸਾਡੇ ਆਗੂ, ਪਿੰਡ ਦੇ ਪਤਵੰਤੇ ਸੱਜਣ ਤੇ ਸਾਰੇ ਵੀਰ ਭਰਾ, ਵੀਰ ਨਾਰੀਆਂ, ਭੈਣਾਂ ਤੇ ਸਾਰੀਆਂ ਮਾਤਾਵਾਂ ਤੇ ਸਾਡੀ ਸੁਸਾਇਟੀ ਐਕਸ ਸਰਵਿਸਮੈਨ ਮਾਣੂੰਕੇ ਦੀ ਜਿਹੜੀ ਇੰਨੀ ਸੋਹਣੀ ਪ੍ਰੋਗਰਾਮ ਇਹਨਾਂ ਨੇ ਕੰਡਕਟ ਕੀਤਾ ਹੈ, ਉਹਨਾਂ ਦੇ ਪ੍ਰਧਾਨ ਕੈਪਟਨ ਸੁਰਜੀਤ ਸਿੰਘ ਤੇ ਵਾਈਸ ਪ੍ਰਧਾਨ ਹੌਲਦਾਰ ਰਾਮ ਸਿੰਘ, ਇਹਨਾਂ ਦਾ ਮੈਂ ਸਭ ਤੋਂ ਪਹਿਲਾਂ ਲੱਖਾਂ ਕਰੋੜਾਂ ਸ਼ੁਕਰੀਆ ਕਰਦਾ। ਉਹਨਾਂ ਨੇ ਇੰਨਾ ਸੋਹਣਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ ਤੇ ਇਹਨਾਂ ਦੀ ਸਾਰੀ ਟੀਮ ਨੇ ਜਿਸ ਤਰ੍ਹਾਂ ਸਾਰੇ ਬੰਦਿਆਂ ਨੂੰ ਆਰਗੇਨਾਈਜ਼ ਕਰਕੇ, ਸਾਰਿਆਂ ਨੂੰ ਬੁਲਾ ਕੇ, ਇਨਵਾਈਟ ਕਰਕੇ, ਆਦਰ ਮਾਨ ਨਾਲ ਇੱਥੇ ਅੱਜ ਇਸ ਤਿਉਹਾਰ ਤੇ ਬੁਲਾਇਆ, ਇਹਨਾਂ ਦਾ ਫੇਰ ਮੈਂ ਦੁਬਾਰਾ ਬਹੁਤ ਬਹੁਤ ਸ਼ੁਕਰੀਆ। ਤੇ ਆਏ ਹੋਏ ਸਾਰੇ ਜਿੰਨੇ ਸੱਜਣ ਪਤਵੰਤੇ, ਸਾਰਿਆਂ ਦਾ ਜੀ ਆਇਆਂ ਆਖਦਾ ਹੈ ਪਿੰਡ ਵੱਲੋਂ, ਸੁਸਾਇਟੀ ਵੱਲੋਂ। ਤੇ ਫੇਰ ਦੁਬਾਰਾ ਇਸ 76ਵੇਂ ਗਣਤੰਤਰ ਦਿਵਸ ਦੇ ਉੱਤੇ ਸਾਰਿਆਂ ਨੂੰ ਕੋਟਾਨ ਕੋਟ ਵਧਾਈਆਂ, ਕੰਗ੍ਰੈਚੁਲੇਸ਼ਨਸ ਤੇ ਸਾਰਿਆਂ ਨੂੰ ਮੈਂ ਫੇਰ ਅੱਜ ਦਾ ਦਿਨ ਜੋ ਕਿ ਆਪਾਂ ਗਣਤੰਤਰ ਦਿਵਸ ਦੇ ਤੌਰ ਤੇ ਮਨਾਉਂਦੇ ਹਾਂ, ਇਹ ਸਾਡੇ ਸੰਵਿਧਾਨ ਦੇ ਨਾਲ ਸੰਬੰਧਿਤ ਹੈ, ਜਿਹਦੇ ਵਿੱਚ ਕਿ ਬਾਬਾ ਸਾਹਿਬ ਅੰਬੇਦਕਰ ਜੀ ਨੇ ਸਾਨੂੰ ਇਹ ਐਡਾ ਸੋਹਣਾ ਸੰਵਿਧਾਨ ਦਿੱਤਾ ਹੈ, ਜਿਹਦੇ ਵਿੱਚ ਕਿ ਹਰੇਕ ਵਰਗ ਦੇ ਬੰਦੇ ਨੂੰ ਫੁੱਲਣ ਦਾ, ਫਲਣ ਦਾ, ਵਧਣ ਦਾ ਆਪਣਾ ਮੌਕਾ ਦਿੱਤਾ ਹੈ।
ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਪਿੰਡ ਮਾਣੂੰਕੇ ਗਿੱਲ, ਪਿੰਡ ਦੀ ਪੰਚਾਇਤ ਤੇ ਬਹੁਤ ਹੀ ਸਤਿਕਾਰਯੋਗ ਦੂਰੋਂ ਨੇੜਿਓਂ ਆਏ ਹੋਏ ਸਾਰੇ ਸਾਬਕਾ ਸੈਨਿਕ ਵੀਰ, ਸਾਰਿਆਂ ਨੂੰ ਮੇਰੇ ਵੱਲੋਂ ਸਾਬਕਾ ਸੈਨਿਕ ਸੰਘਰਸ਼ ਕਮੇਟੀ ਪ੍ਰੈਜ਼ੀਡੈਂਟ ਜ਼ਿਲ੍ਹਾ ਮੋਗਾ ਵੱਲੋਂ ਸਾਰਿਆਂ ਨੂੰ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ 26 ਜਨਵਰੀ 2025 ਬਹੁਤ ਹੀ ਭਾਗਾਂ ਭਰਿਆ ਦਿਨ ਹੈ, ਜਿਹੜਾ ਮਾਣੂੰਕੇ ਗਿੱਲ ਪਿੰਡ ਨੇ ਇੰਨਾ ਸਤਿਕਾਰ ਦਿੱਤਾ, ਸਾਨੂੰ ਬੁਲਾਇਆ। ਪਿਛਲੀ ਵਾਰ ਵੀ ਅਸੀਂ ਇੱਥੇ ਪਹੁੰਚੇ ਸੀਗੇ। ਐਤਕੀ 76ਵੇਂ ਗਣਤੰਤਰ ਦਿਵਸ ਤੇ ਸਾਨੂੰ ਬੁਲਾਇਆ ਗਿਆ, ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹ ਦਿਨ 26 ਜਨਵਰੀ 1950 ਨੂੰ ਸਾਡਾ ਸੰਵਿਧਾਨ ਲਾਗੂ ਹੋਇਆ ਤੇ ਸਾਨੂੰ ਨਾਗਰਿਕਤਾ ਮਿਲੀ। ਇਹਦੇ ਵਿੱਚ ਇਹੋ ਜਿਹਾ ਸੰਵਿਧਾਨ ਬਣਾਇਆ ਜਿਸ ਵਿੱਚ ਸਾਨੂੰ ਆਪਣਾ ਹੱਕ ਮਿਲਿਆ। ਅਸੀਂ ਆਪਦੀ ਵੋਟ ਦਾ ਹੱਕ ਦੇ ਸਕਦੇ ਹਾਂ, ਆਪਦਾ ਹੱਕ ਲੈ ਸਕਦੇ ਹਾਂ। ਇਹ ਬਾਬਾ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਨੇ ਸੰਵਿਧਾਨ ਲਿਖ ਕੇ ਸਾਨੂੰ ਇਹ ਸਾਡਾ ਹੱਕ ਦਿੱਤਾ। ਪਹਿਲਾਂ ਬ੍ਰਿਟਿਸ਼ ਗੌਰਮੈਂਟ ਸੀ, ਉਦੋਂ ਸਾਡੇ ਕੋਲ ਇਹ ਅਧਿਕਾਰ ਨਹੀਂ ਸੀ। ਇਸ ਹੱਕ ਮਿਲਣ ਤੋਂ ਬਾਅਦ ਸਾਡੀ ਭਾਰਤੀਆ ਸੈਨਾ ਨੇ ਜਿਹੜਾ ਦਿਨ ਆ, ਪਹਿਲਾਂ ਲੋਕਾਂ ਦੇ ਵਿੱਚ ਨਹੀਂ ਸੀ, ਝੰਡਾ ਜਿਹੜਾ ਉਹ ਆਮ ਸਰਕਾਰੀ ਤੇ ਮੇਨ ਜਗ੍ਹਾ ਤੇ ਚੜ੍ਹਾਇਆ ਜਾਂਦਾ ਸੀ, ਝੰਡਾ ਲਹਿਰਾਇਆ ਜਾਂਦਾ ਸੀ ਤੇ ਸਾਨੂੰ ਇਸ ਚੀਜ਼ ਦਾ ਗਿਆਨ ਨਹੀਂ ਸੀ। ਹੌਲੀ ਹੌਲੀ ਇਹ ਸਾਡੀ ਫੌਜ ਨੇ ਸਾਨੂੰ ਜਾਗਰੂਕ ਕੀਤਾ, ਜਿਸ ਤਰ੍ਹਾਂ ਕਿ ਇਹ ਛੋਟੇ ਜਿਹੇ ਪਿੰਡ ਦੇ ਵਿੱਚੋਂ ਦੇਖੋ ਕਿੰਨਾ ਵੱਡਾ ਇੱਕ ਯੋਗਦਾਨ ਦੇ ਕੇ ਇਹ ਫੌਜੀਆਂ ਨੂੰ ਤਾਂ ਸਾਰਿਆਂ ਨੂੰ ਪਤਾ, ਜਿੰਨੇ ਸਾਬਕਾ ਸੈਨਿਕ ਆ, ਇਹ ਸਾਰਾ ਕੁਝ ਕਰਕੇ ਆਏ ਆ, ਇਹਨਾਂ ਨੇ ਸਾਰਾ ਕੁਝ ਦੇਖਿਆ। ਪਰ ਸਭ ਤੋਂ ਵੱਡੀ ਗੱਲ ਇਹ ਆ, ਇਸ ਪਿੰਡ ਦੇ ਛੋਟੇ ਛੋਟੇ ਬੱਚੇ, ਇਹ ਸਾਡੀਆਂ ਮਾਤਾਵਾਂ, ਭੈਣਾਂ ਇਸ ਚੀਜ਼ ਨੂੰ ਦੇਖਦੀਆਂ ਤਾਂ ਇਹ ਬਹੁਤ ਹੀ ਉਤਸ਼ਾਹ ਭਰਿਆ ਦਿਨ ਹੋ ਜਾਂਦਾ।
ਵਿਖੇ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਵੱਲੋਂ ਝੰਡਾ ਲਹਿਰਾਇਆ ਗਿਆ ਤੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਪੂਰੇ ਦੇਸ਼ ਵਾਸੀਆਂ ਨੂੰ 76ਵੇਂ ਗਣਤੰਤਰ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ। ਇਹ ਜਿਹੜਾ ਸਾਡਾ ਸੰਵਿਧਾਨ ਹੈ, ਬਹੁਤ ਹੀ ਸਤਿਕਾਰਯੋਗ ਡਾਕਟਰ BR Ambedkar ਜੀ ਨੇ ਲਿਖਿਆ ਸੀਗਾ ਔਰ ਉਹਨਾਂ ਨੇ ਸਭ ਨੂੰ ਵਧਣ ਫੁੱਲਣ ਦਾ ਮੌਕਾ ਦਿੱਤਾ, ਸਭ ਧਰਮਾਂ ਦੀ ਏਕਤਾ ਦੇ ਵਿੱਚ ਔਰ ਦੇਸ਼ ਨੂੰ ਇਕੱਠੇ ਰੱਖਣ ਦੇ ਵਿੱਚ ਵਿਸ਼ਵਾਸ ਵਿਖਾਇਆ। ਸਾਰੀ ਦੁਨੀਆ ਨਾਲੋਂ ਜਿਹੜਾ ਸਾਡਾ ਸੰਵਿਧਾਨ ਹੈ, ਉਹ ਸਭ ਤੋਂ ਸੋਹਣਾ ਸੰਵਿਧਾਨ ਹੈ। ਮੇਰੀ ਇਹੀ ਬੇਨਤੀ ਹੈ ਕਿ ਸਾਡੇ ਦੇਸ਼ ਵਾਸੀਆਂ ਨੂੰ ਔਰ ਸਾਡੀਆਂ ਸਰਕਾਰਾਂ ਨੂੰ ਇਸ ਸੰਵਿਧਾਨ ਦਾ ਸਤਿਕਾਰ ਕਰਨਾ ਚਾਹੀਦਾ ਹੈ ਔਰ ਵਾਰ-ਵਾਰ ਇਹਦੇ 'ਚ ਅਮੈਂਡਮੈਂਟ ਕਰਕੇ ਇਹਨੂੰ ਖੋਖਲਾ ਤੇ ਨੀਵਾਂ ਨਹੀਂ ਕਰਨਾ ਚਾਹੀਦਾ। ਧੰਨਵਾਦ।
ਅੱਜ ਦੇ ਤਿਉਹਾਰ 76ਵੇਂ ਗਣਤੰਤਰ ਦਿਵਸ ਦੇ ਉੱਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ। ਅੱਜ ਦੇ ਦਿਨ ਬਾਬਾ ਡਾਕਟਰ ਅੰਬੇਦਕਰ ਸਾਹਿਬ ਨੇ ਜਿਹੜਾ ਸੰਵਿਧਾਨ ਸਾਨੂੰ ਬਖਸ਼ਿਆ ਹੈ, ਉਹ ਅੱਜ ਬਹੁਤ ਹੀ ਦੁਨੀਆ ਦੇ ਵਿੱਚ ਇੱਕ ਬਿਹਤਰੀਨ ਇੱਕ ਕਨਸਟੀਟਿਊਸ਼ਨ ਹੈ, ਜਿਹਦੇ ਵਿੱਚ ਹਰੇਕ ਬੰਦੇ ਨੂੰ ਵਧਣ ਦਾ, ਫੁੱਲਣ ਦਾ ਮੌਕਾ ਮਿਲਿਆ ਹੈ। ਤੇ ਇਸ ਕਰਕੇ ਇਹ ਚੀਜ਼ ਆਪਣੀ ਜਿਹੜੀ ਇੰਡੀਆ ਦੀ ਜਿਹੜੀ ਡੈਮੋਕ੍ਰੇਸੀ ਹੈ, ਇਹ ਦੁਨੀਆ ਦੇ ਵਿੱਚ ਬਹੁਤ ਮਸ਼ਹੂਰ ਹੈ, ਮੰਨੀ ਜਾਂਦੀ ਹੈ ਤੇ ਹਰੇਕ ਪੱਖੋਂ ਹਰੇਕ ਵਰਗ ਦੇ ਬੰਦਿਆਂ ਦਾ ਤੇ ਸਾਰੇ ਬੰਦਿਆਂ ਦੀ ਭਲਾਈ ਦਾ ਤੇ ਰਿਪਬਲਿਕ ਦੇ ਵਿੱਚ ਜਿਹੜਾ ਕਿ ਆਪਾਂ ਨੂੰ ਪਾਵਰਸ ਦਿੱਤੇ ਗਏ ਹੈ, ਇਲੈਕਟ ਕਰਨੇ ਆਪਣੇ ਰਿਪਰੈਜ਼ੈਂਟੇਟਿਵਸ ਨੂੰ, ਉਹਨਾਂ ਦਾ ਪਾਵਰ ਦਿੱਤਾ ਗਿਆ। ਇਹਦਾ ਆਪਾਂ ਜਿੰਨਾ ਵੱਧ ਤੋਂ ਵੱਧ ਚੰਗੀ ਤਰ੍ਹਾਂ ਚੰਗੇ ਆਪਣੇ ਲੀਡਰ ਬੰਦੇ ਸਾਹਮਣੇ ਲਿਆਵਾਂਗੇ, ਉਤਨਾ ਹੀ ਆਪਣੇ ਦੇਸ਼ ਦੀ ਤਰੱਕੀ ਹੋਊ ਤੇ ਆਪਣਾ ਦੇਸ਼ ਇਸ ਵੇਲੇ ਪੂਰੀ ਚੜ੍ਹਦੀ ਕਲਾ 'ਚ ਹੈ। ਤੇ ਇਸੇ ਤਰ੍ਹਾਂ ਹੀ ਮੇਰੀ ਬੇਨਤੀ ਹੈ ਸਾਰਿਆਂ ਨੂੰ ਵੀ ਆਪਾਂ ਸਾਰੇ ਰਲ ਮਿਲ ਕੇ ਆਪਣੇ ਦੇਸ਼ ਨੂੰ ਮਹਾਨ ਬਣਾਈਏ ਤੇ ਜਿਸ ਤਰ੍ਹਾਂ ਕਿ ਸਾਰੇ ਫੌਜੀ ਸਾਬਕਾ ਤੇ ਮੌਜੂਦਾ ਜਿਹੜੇ ਬਾਰਡਰਾਂ ਦੇ ਉੱਤੇ ਸਾਰੇ ਆਪਣੀਆਂ ਆਪਣੀਆਂ ਡਿਊਟੀਆਂ ਨਿਭਾ ਰਹੇ ਹੈ, ਤੇ ਜਿਹੜੇ ਆ ਚੁੱਕੇ ਹੈ, ਉਹਨਾਂ ਦਾ ਵੀ ਬਹੁਤ ਵੱਡਾ ਇੱਕ ਰੋਲ ਹੈ ਸੁਸਾਇਟੀ ਵਿੱਚ। ਤੇ ਬਾਕੀ ਤਾਂ ਸਾਰਾ ਮੇਰਾ ਇਹੋ ਹੀ ਇੱਕ ਰਿਕੁਐਸਟ ਹੈ ਸਾਰਿਆਂ ਨੂੰ ਵੀ ਹਰੇਕ ਪੱਖੋਂ ਆਪਾਂ ਆਪਣੇ ਬੱਚਿਆਂ ਨੂੰ, ਉਹਨਾਂ ਨੂੰ ਇਹੋ ਜਿਹੀ ਤਾਲੀਮ ਦਈਏ ਕਿ ਦੇਸ਼ ਦੇ ਪ੍ਰਤੀ ਉਹਨਾਂ ਦਾ ਪਿਆਰ, ਭਗਤੀ ਤੇ ਉਹਨਾਂ ਦਾ ਯੋਗਦਾਨ ਹੋਵੇ।